ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਕਣਕ ਦੀ ਬਿਜਾਈ ਦੇ ਬਾਰੇ। ਹੁਣ ਪੂਰੇ ਪੰਜਾਬ ਦੇ ਵਿੱਚ ਜਿਹੜੀ ਟੌਪ ਦੀਆਂ ਕਿਸਮਾਂ ਦੀ ਜਿਹੜੀ ਬਿਜਾਈ ਸਭ ਤੋਂ ਵੱਧ ਜਿਹੜੀ ਹੋ ਰਹੀ ਹੈ, ਉਹ ਕਿਸਮਾਂ ਨੇ ਜੀ P B W ਅੱਠ ਸੌ ਛੱਬੀ ਵੈਰਾਈਟੀ ਅਤੇ D B W ਤਿੰਨ ਸੌ ਸਤਾਈ। ਇਹ ਦੋਵੇਂ ਜਿਹੜੀਆਂ ਕਿਸਮਾਂ ਨੇ, ਇਹਨਾਂ ਦੀ ਸਭ ਤੋਂ ਵੱਧ ਜਿਹੜੀ ਪੂਰੇ ਪੰਜਾਬ ਦੇ ਵਿੱਚ ਬਿਜਾਈ ਹੋ ਰਹੀ ਹੈ। ਅਤੇ ਅੱਜ ਆਪਾਂ ਗੱਲ ਕਰਨੀ ਹੈ ਜੀ ਅੱਠ ਸੌ ਛੱਬੀ ਅਤੇ ਤਿੰਨ ਸੌ ਸਤਾਈ ਵੈਰਾਈਟੀ ਦੀ, ਆਪਾਂ ਕਦੋਂ ਤੱਕ ਜਿਹੜੀ ਆਪਾਂ ਇਹਨਾਂ ਦੋਵਾਂ ਕਿਸਮਾਂ ਦੀ ਬਿਜਾਈ ਆਪਾਂ ਕਰ ਸਕਦੇ ਹਾਂ, ਕਿਉਂਕਿ ਜੇ ਆਪਾਂ ਕਣਕ ਤੋਂ ਬੰਪਰ ਝਾੜ ਆਪਾਂ ਲੈਣਾ ਤਾਂ ਜੇ ਆਪਾਂ ਸਹੀ ਸਮੇਂ ਵੈਰਾਈਟੀ ਦੀ ਆਪਾਂ ਬਿਜਾਈ ਕਰਾਂਗੇ ਕਣਕ ਦੀ, ਤਾਂ ਹੀ ਜਿਹੜਾ ਆਪਾਂ ਪੂਰਾ ਇਹਨਾਂ ਵੈਰਾਈਟੀਆਂ ਤੋਂ ਬੰਪਰ ਝਾੜ ਆਪਾਂ ਲੈ ਸਕਦੇ ਹਾਂ। ਪੂਰੀ ਜਾਣਕਾਰੀ ਦਵਾਂਗੇ ਆਪਾਂ ਵੀਡੀਓ ਦੇ ਵਿੱਚ, ਵੀਡੀਓ ਦੇ ਨਾਲ ਬਣੇ ਰਹੋ, ਪੂਰੀ ਦੇਖਿਓ ਵੀਡੀਓ ਨੂੰ, ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਿਸਾਨ ਭਰਾਵੋ, ਗੱਲ ਹੁਣ ਐਵੇਂ ਆਉਂਦੀ ਹੈ, ਪਹਿਲਾਂ ਆਪਾਂ ਗੱਲ ਕਰਦੇ ਹਾਂ D B W ਤਿੰਨ ਸੌ ਸਤਾਈ ਵੈਰਾਈਟੀ ਬਾਰੇ। ਹੁਣ ਇਹ ਯੂਨੀਵਰਸਿਟੀ ਵੱਲੋਂ ਵੀ ਕਿਹਾ ਜਾਂਦਾ ਹੈ ਵੀ ਇਹ ਜਿਹੜੀ ਵੈਰਾਈਟੀ ਹੈ ਅਗੇਤੀ ਬਿਜਾਈ ਦੇ ਵਿੱਚ ਕਾਮਯਾਬ ਹੈ, ਮਤਲਬ ਕਿ ਵੀਹ ਅਕਤੂਬਰ ਤੋਂ ਲੈ ਕੇ ਆਪਾਂ ਇਹਦੀ ਪੰਜ ਨਵੰਬਰ ਤੱਕ ਜਿਹੜੀ ਬਿਜਾਈ ਆਪਾਂ ਕਰ ਸਕਦੇ ਹਾਂ ਅਗੇਤੀ। ਪਰ ਜ਼ਿਮੀਂਦਾਰ ਭਰਾ ਬਿਜਾਈ ਲੇਟ ਤੱਕ ਵੀ ਕਰੀ ਜਾਂਦੇ ਹੈ। ਅੱਜ ਆਪਾਂ ਤੁਹਾਨੂੰ ਇਹਦਾ ਸਹੀ ਸਮਾਂ ਦੱਸਦੇ ਹਾਂ। ਕਿਸਾਨ ਭਰਾਵੋ, ਜੇ ਤਾਂ ਆਪਾਂ ਇਸ ਵੈਰਾਈਟੀ ਦੀ ਆਪਾਂ ਅਗੇਤੀ ਬਿਜਾਈ ਕਰਨੀ ਹੈ ਤਾਂ ਫਿਰ ਜਿਹੜਾ ਆਪਾਂ ਨੂੰ ਇਹਨਾਂ ਇਸ ਵੈਰਾਈਟੀ ਪਰ ਖਰਚਾ ਵੀ ਵੱਧ ਕਰਨਾ ਪੈਂਦਾ। ਮੇਰਾ ਕਹਿਣ ਦਾ ਮਤਲਬ ਖਾਦ ਆਪਾਂ ਨੂੰ ਵੱਧ ਪਾਉਣੀ ਪਊਗੀ, ਯੂਰੀਆ ਹੋ ਗਿਆ, ਜਿਵੇਂ ਡੀ ਏ ਪੀ ਵੀ ਹੋ ਗਿਆ, ਡੀ ਏ ਪੀ ਆਪਾਂ ਨੂੰ ਵੱਧ ਪਾਉਣਾ ਪਊਗਾ। ਅਤੇ ਜਿਹੜੀ ਆਪਾਂ ਅਗੇਤੀ ਬਿਜਾਈ ਕਰਾਂਗੇ ਉਹ ਕਣਕ ਆਪਣੀ ਕੱਦ ਵੱਧ ਕਰੂਗੀ ਅਤੇ ਕੱਦ ਰੋਕਣ ਦੇ ਲਈ ਆਪਾਂ ਨੂੰ ਸਪਰੇਹਾਂ ਵੀ ਕਰਨੀਆਂ ਪੈਣਗੀਆਂ, ਕਿਉਂਕਿ ਜੇ ਵੈਰਾਈਟੀ ਕੱਦ ਵੱਧ ਕੱਢ ਗਈ ਤਾਂ ਝਾੜ ਨਹੀਂ ਆਉਣਾ। ਇਸ ਕਰਕੇ ਇਹ ਵਹਿਮ ਦੇ ਵਿੱਚ ਤੁਸੀਂ ਬਿਲਕੁਲ ਨਾ ਪਾਓ। ਆਪਾਂ ਬਹੁਤਾ ਲੇਟ ਵੀ ਨਹੀਂ ਕਰਨਾ। ਮੇਰਾ ਕਹਿਣ ਦਾ ਮਤਲਬ ਆਪਾਂ ਜਿਵੇਂ ਤਿੰਨ ਸੌ ਸਤਾਈ ਵੈਰਾਈਟੀ ਵੀ ਹੈ, ਇਹਦੀ ਆਪਾਂ ਬਾਰਾਂ ਤੇਰਾਂ ਨਵੰਬਰ, ਹੱਦ ਪੰਦਰਾਂ ਨਵੰਬਰ ਤੱਕ ਆਪਾਂ ਬਿਜਾਈ ਕਰ ਸਕਦੇ ਹਾਂ। ਪੰਦਰਾਂ ਨਵੰਬਰ ਤੋਂ ਜੇ ਆਪਾਂ ਬਾਅਦ ਦੇ ਵਿੱਚ ਕਰਾਂਗੇ ਤਾਂ ਜਿਹੜਾ ਝਾੜ ਆਪਣਾ ਘਟਣਾ ਸਟਾਰਟ ਹੋ ਜਾਊਗਾ, ਯਾਨੀ ਕਿ ਪੰਦਰਾਂ ਨਵੰਬਰ ਤੱਕ ਪੂਰਾ ਸਹੀ ਸਮਾਂ ਹੈ। ਜੇ ਬਾਅਦ ਦੇ ਵਿੱਚ ਆਪਾਂ ਬਿਜਾਈ ਕਰਾਂਗੇ ਫਿਰ ਜਿਹੜਾ ਆਪਣਾ ਝਾੜ ਹੈ ਉਹ ਘਟਣਾ ਸਟਾਰਟ ਹੋ ਜਾਏਗਾ। ਜੇ ਤੁਸੀਂ ਹੁਣ ਤੁਹਾਡੀ ਜਿਹੜੀ ਬਿਜਾਈ ਹੈ ਪੰਦਰਾਂ ਨਵੰਬਰ ਤੋਂ ਬਾਅਦ ਦੇ ਵਿੱਚ ਜਾ ਰਹੀ ਹੈ, ਜਿਹੜੀ ਦੂਜੀ ਕਿਸਮ ਹੈ ਆਪਣੀ P B W ਅੱਠ ਸੌ ਛੱਬੀ, ਬਹੁਤ ਵਧੀਆ ਕਿਸਮ ਹੈ ਅਤੇ ਇਹਦੇ ਵੀ ਚੰਗੇ ਝਾੜ ਹੈ। ਆਪਾਂ ਇੱਕ ਕਿਸਮ ਦੇ ਮਗਰ ਨਹੀਂ ਆਪਾਂ ਨੂੰ ਭੱਜਣਾ ਚਾਹੀਦਾ। ਅੱਠ ਸੌ ਛੱਬੀ ਜਿਹੜੀ ਵੈਰਾਈਟੀ ਹੈ ਇਹ ਵੀ ਬਹੁਤ ਕਣਕ ਦੀ ਵਧੀਆ ਵੈਰਾਈਟੀ ਹੈ ਅਤੇ ਘੱਟ ਸਮਾਂ ਲੈਂਦੀ ਹੈ ਅਤੇ ਨਾ ਬਹੁਤਾ ਆਪਾਂ ਨੂੰ ਕੱਦ ਰੋਕਣ ਦੇ ਲਈ ਇਹਦੇ ਵਿੱਚ ਕੋਈ ਵੀ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਪੈਂਦੀ।
ਇਹਦੀ ਬਿਜਾਈ ਬਾਰੇ ਤਾਂ ਸਾਰਿਆਂ ਨੂੰ ਪਤਾ ਹੀ ਹੈ। ਇਹਦੀ ਅਸਲ ਦੇ ਵਿੱਚ ਜਿਹੜਾ ਬਿਜਾਈ ਦਾ ਹੁਣ ਜਿਹੜਾ ਇਹਦਾ ਟਾਈਮ ਆਇਆ ਹੈ, ਪੰਜ ਨਵੰਬਰ ਤੋਂ ਬਾਅਦ ਦੇ ਵਿੱਚ ਬਿਜਾਈ ਸ਼ੁਰੂ ਹੁੰਦੀ ਹੈ। ਜਿਵੇਂ ਦਸ ਹੱਦ ਆਪਾਂ ਦਸ ਨਵੰਬਰ ਤੋਂ ਇਹਦੀ ਬਿਜਾਈ ਸ਼ੁਰੂ ਕਰ ਸਕਦੇ ਹਾਂ ਤੇ ਨਵੰਬਰ ਮਹੀਨੇ ਦੇ ਐਂਡ ਤੱਕ ਆਪਾਂ ਇਸ ਕਣਕ ਦੀ ਆਪਾਂ ਅੱਠ ਸੌ ਛੱਬੀ ਦੀ ਆਪਾਂ ਬਿਜਾਈ ਕਰ ਸਕਦੇ ਹਾਂ ਤੇ ਕੋਈ ਵੀ ਆਪਾਂ ਨੂੰ ਦਿੱਕਤ ਨਹੀਂ ਆਊਗੀ, ਪੂਰਾ ਆਪਣਾ ਬੰਪਰ ਝਾੜ ਆਊਗਾ। ਜੇ ਆਪਾਂ ਇਹਦੀ ਅਗੇਤੀ ਬਿਜਾਈ ਕਰਾਂਗੇ, ਜਿਵੇਂ ਕਈ ਕਿਸਾਨ ਭਰਾ ਜਿਹੜੇ ਅਕਤੂਬਰ ਮਹੀਨੇ ਦੇ ਵਿੱਚ ਅੱਠ ਸੌ ਛੱਬੀ ਦੀ ਬਿਜਾਈ ਕਰ ਦਿੰਦੇ ਨੇ, ਫਿਰ ਇਸ ਕਣਕ ਦੇ ਵਿੱਚ ਦਿੱਕਤ ਕੀ ਆਉਂਦੀ ਹੈ? ਜੇ ਦਸੰਬਰ ਮਹੀਨੇ ਦੇ ਵਿੱਚ ਠੰਡ ਬਹੁਤੀ ਨਾ ਪਈ ਤਾਂ ਇਹ ਡੰਡੀ ਚੜ੍ਹਨ ਦੀ ਸਮੱਸਿਆ ਆਉਂਦੀ ਹੈ, ਅਗੇਤਾ ਨਸਾਰਾ ਕਰੂਗੀ, ਕੋਰੇ ਦੀ ਸਮੱਸਿਆ ਆਉਂਦੀ ਹੈ। ਇਹ ਸਮੱਸਿਆ ਇਸ ਵੈਰਾਈਟੀ ਦੇ ਵਿੱਚ ਆਉਂਦੀ ਹੈ ਜੇ ਆਪਾਂ ਅਗੇਤੀ ਬਿਜਾਈ ਕਰਦੇ। ਇਹ ਦੋਵਾਂ ਕਿਸਮਾਂ ਦਾ ਆਪਾਂ ਤੁਹਾਨੂੰ ਸਹੀ ਸਮਾਂ ਦੱਸਤਾ। ਤਿੰਨ ਸੌ ਸਤਾਈ ਕਣਕ ਆਪਾਂ ਪੰਦਰਾਂ ਨਵੰਬਰ ਤੱਕ ਹੱਦ ਬੀਜ ਸਕਦੇ ਹਾਂ, ਅੱਠ ਸੌ ਛੱਬੀ ਵੈਰਾਈਟੀ ਨੂੰ ਆਪਾਂ ਤੀਹ ਨਵੰਬਰ ਤੱਕ ਬੀਜ ਸਕਦੇ ਹਾਂ। ਤੇ ਖਾਦ ਜਿਹੜੀ ਕਣਕ ਦੀ ਆਪਾਂ ਹੁਣ ਬਿਜਾਈ ਕਰਨੀ ਉਹਦੇ ਵਿੱਚ ਆਪਾਂ ਬਹੁਤੀ ਆਪਾਂ ਨੂੰ ਜ਼ਰੂਰਤ ਨਹੀਂ, ਜਿਵੇਂ ਆਪਾਂ ਆਮ ਅੱਗੇ ਵਰਤਦੇ ਹਾਂ ਖਾਦ, ਉਨੀ ਖਾਦ ਆਪਾਂ ਪਾ ਕੇ ਵਧੀਆ ਚੰਗਾ ਝਾੜ ਲੈ ਸਕਦੇ ਹਾਂ। ਪਰ ਇੱਕ ਗੱਲ ਜ਼ਰੂਰ ਹੈ, ਜਿਵੇਂ ਤੁਸੀਂ ਅੱਠ ਸੌ ਛੱਬੀ ਦੀ ਵੀ ਬਿਜਾਈ ਕਰ ਰਹੇ ਹੋ, ਤੁਸੀਂ ਕੋਸ਼ਿਸ਼ ਕਰੋ, ਕਿਉਂਕਿ ਜਿਹੜਾ ਝਾੜ ਘਟਣ ਦਾ ਜਿਹੜਾ ਕਾਰਨ ਹੁੰਦਾ, ਜਿਹੜਾ ਐਂਡ 'ਤੇ ਜਾ ਕੇ ਮਾਰਚ ਮਹੀਨੇ ਦੇ ਵਿੱਚ ਗਰਮੀ ਦਾ ਕਾਰਨ ਹੁੰਦਾ। ਇਸ ਕਰਕੇ ਜੇ ਤਾਂ ਆਪਣੀ ਮਜਬੂਰੀ ਹੈ, ਰੌਣੀ ਬੱਤ ਨਹੀਂ ਆ ਰਹੀ, ਫੇਰ ਆਪਾਂ ਬਿਜਾਈ ਲੇਟ ਕਰ ਸਕਦੇ ਹੈ। ਨਹੀਂ ਜਿਹੜੀ ਵੀਹ ਨਵੰਬਰ ਤੱਕ ਹੱਦ ਜਿਹੜੀ ਬਿਜਾਈ ਖਤਮ ਹੋਣੀ ਚਾਹੀਦੀ ਹੈ, ਕਿਉਂਕਿ ਜੇ ਆਪਾਂ ਵੀਹ ਨਵੰਬਰ ਤੱਕ ਬਿਜਾਈ ਕਰ ਦੇਵਾਂਗੇ ਤਾਂ ਨਸਾਰਾ ਥੋੜ੍ਹਾ ਜਿਹਾ ਫਰਵਰੀ ਮਹੀਨੇ ਵਿੱਚ ਅਗੇਤਾ ਹੋਊਗਾ ਅਤੇ ਜਦ ਨੂੰ ਗਰਮੀ ਪੈਣੀ ਸ਼ੁਰੂ ਹੋਣੀ ਹੈ, ਆਪਣੀ ਕਣਕ ਜਿਹੜੀ ਪੱਕ ਕੇ ਪੂਰਾ ਦਾਣਾ ਪ੍ਰੋਪਰ ਦੁੱਧ ਬਣ ਜਾਊਗਾ। ਅਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੁਸੀਂ, ਬਾਕੀ ਕਮੈਂਟਾਂ ਦੇ ਵਿੱਚ ਆਪਣੇ ਤਜਰਬੇ ਦੱਸਿਓ ਵੀ ਤੁਹਾਡੇ ਪਿਛਲੇ ਸਾਲ ਝਾੜ ਕਿੰਨੀ ਤਰੀਕ ਨੂੰ ਬਿਜਾਈ ਕੀਤੀ, ਕਿੰਨਾ ਤੁਹਾਡੇ ਝਾੜ ਆਇਆ। ਸਤਿ ਸ਼੍ਰੀ ਅਕਾਲ ਜੀ।